ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ, ਗੁਰ ਪਿਆਰੀ, ਗੁਰ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਸਾਰੇ ਰਲ ਮਿਲ ਕੇ ਉਸ ਪਿਤਾ ਪ੍ਰਮਾਤਮਾ ਨੂੰ ਯਾਦ ਕਰੀਏ। ਸੰਗਤ ਰੂਪ ਦੇ ਵਿੱਚ ਆਪਾਂ ਮਾਲਕ ਨੂੰ ਯਾਦ ਕਰੀਏ, ਨਾਲੇ ਆਪਾਂ ਸਾਰੇ ਮਿਲ ਕੇ ਆਪਣਾ ਲਾਹਾ ਲਈਏ। ਤਾਂ ਗੁਰੂ ਪਿਆਰਿਓ, ਜੋ ਆਪਾਂ ਅੱਜ ਵਿਚਾਰਾਂ ਸ਼ੁਰੂ ਕਰਨ ਜਾ ਰਹੇ ਹਾਂ, ਜੋ ਮੇਰਾ ਮਾਲਕ ਮੱਤ ਬੁੱਧੀ ਬਖਸ਼ ਰਿਹਾ ਹੈ, ਉਹਦੇ ਅਨੁਸਾਰ ਆਪਾਂ ਵਿਚਾਰਾਂ ਕਰਾਂਗੇ। ਵਿਚਾਰਾਂ ਦਾ ਮੁੱਖ ਕੇਂਦਰ, ਭਾਵ ਸਾਡੀ ਜਿਹਨੂੰ ਆਪਾਂ ਹੈਡਲਾਈਨ ਕਹਿ ਦਈਏ, ਉਹ ਹੈ ਕਿ ਜਿਹੜਾ ਪੁੰਨ ਹੈ, ਪੁੰਨ ਕੀ ਚੀਜ਼ ਹੈ? ਜਿਹੜਾ ਆਪਾਂ ਸੰਸਾਰ ਦੇ ਵਿੱਚ ਤਕਰੀਬਨ ਬਹੁਤ ਸਾਰੇ ਜੋ ਸੰਸਾਰ ਦੇ ਜੀਵ ਹੈ, ਉਹ ਇੱਕ ਪੁੰਨ ਦਾ ਇੱਕ ਬਹੁਤ ਵੱਡਾ ਉਹਨਾਂ ਨੇ ਪੁੰਨ ਦਾਨ ਪੁੰਨ ਦਾਨ ਜੋ ਕਰਦੇ ਹਾਂ ਆਪਾਂ ਗੁਰੂ ਪਿਆਰਿਓ, ਚੰਗਾ ਹੈ। ਪਰ ਆਪਾਂ ਵਿਚਾਰ ਕਰੀਏ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪੁੰਨ ਦੀ ਜਾਂ ਪੁੰਨ ਬਾਰੇ ਸਾਨੂੰ ਕੀ ਕਹਿੰਦੇ ਨੇ, ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ ਕਿ ਅਸਲ ਵਿੱਚ ਪੁੰਨ ਹੈ ਕੀ ਚੀਜ਼ ਹੈ, ਪੁੰਨ ਕਿਹਨੂੰ ਕਹਿੰਦੇ ਨੇ, ਔਰ ਪੁੰਨ ਅਸੀਂ ਕਰਕੇ ਫਿਰ ਉਹਦਾ ਲਾਹਾ ਲਾਭ ਕੀ ਹੈ, ਲਾਹਾ ਕੀ ਕੀ ਹੈ, ਸਾਨੂੰ ਕੀ ਲਾਹਾ ਮਿਲੂਗਾ, ਉਹਦਾ ਲਾਭ ਕੀ ਹੈ। ਆਓ ਆਪਾਂ ਵਿਚਾਰਨ ਦੀ ਕੋਸ਼ਿਸ਼ ਕਰੀਏ ਕਿ ਜੋ ਸਾਨੂੰ ਪਿਤਾ ਪਰਮਾਤਮਾ ਸਮਝਾ ਰਹੇ ਨੇ। ਗੁਰੂ ਸਾਹਿਬ ਕਹਿ ਰਹੇ ਨੇ ਕਿ ਸੰਸਾਰ ਦੇ ਵਿੱਚ ਨਾਮ ਸਿਮਰਨ ਨੂੰ ਹੀ ਸਭ ਤੋਂ ਚੰਗਾ ਅਨੇਕ ਕੰਮ ਮੰਨਿਆ ਜਾਂਦਾ ਹੈ। ਅਨੇਕ ਕੰਮ ਮੰਨ ਲਓ ਜਿਹੜਾ ਨੇਕ ਕੰਮ ਹੈ, ਚੰਗਾ ਕੰਮ, ਉਹ ਕਿਹੜਾ ਹੈ? ਜਿਹੜਾ ਸੰਸਾਰ ਦੇ ਵਿੱਚ ਦੁਨੀਆ ਵਿਚਰ ਕੇ ਜੋ ਕਰ ਰਹੀ ਹੈ ਅੱਜ ਪੁੰਨ ਦਾਨ। ਹੁਣ ਉਹ ਪੁੰਨ ਦਾਨ ਨੂੰ ਭਾਵ ਕਿਸ ਤਰ੍ਹਾਂ ਗੁਰਬਾਣੀ ਆਪਾਂ ਨੂੰ ਸਮਝਾ ਰਹੀ ਹੈ ਕਿ ਪੁੰਨ ਦਾਨ ਇੱਕ ਨਾਮ ਸਿਮਰਨ ਬਾਰੇ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਨਾਮ ਸਿਮਰਨ ਨੂੰ ਹੀ ਸਭ ਤੋਂ ਚੰਗਾ ਪੁੰਨ ਦਾਨ ਮੰਨਿਆ ਹੈ। ਕੌਣ ਕਹਿ ਰਹੇ ਨੇ? ਗੁਰੂ ਸਾਹਿਬ ਕਹਿ ਰਹੇ ਨੇ। ਗੁਰੂ ਸਾਹਿਬ ਕਹਿ ਰਹੇ ਨੇ ਕਿ ਕਲ ਮੇ ਇਹੋ ਪੁੰਨ ਗੁਣ ਗੋਬਿੰਦ ਗਾਏ। ਹੁਣ ਆਪਾਂ ਕੀ ਕਰ ਰਹੇ ਹਾਂ? ਆਪਾਂ ਪੁੰਨ ਦਾਨ ਕਰਦੇ ਹਾਂ, ਦਾਨ ਕਰਦੇ ਹਾਂ, ਪੁੰਨ ਕਰਦੇ ਹਾਂ, ਚੰਗਾ ਹੈ। ਕਿਸੇ ਜੀਵ ਤੇ ਤਰਸ ਕਰ ਦੇਣਾ, ਦਇਆ ਕਰ ਦੇਣੀ, ਬਸ ਅਸੀਂ ਇੰਨਾ ਕੁ ਕਰਕੇ ਇਹ ਵਿਚਾਰ ਕਰ ਲੈਂਦੇ ਹਾਂ ਕਿ ਅਸੀਂ ਬਹੁਤ ਵੱਡਾ ਕੰਮ ਕਰ ਲਿਆ। ਭਾਵ ਹੁਣ ਜਿਹੜਾ ਮੇਰਾ ਜੀਵਨ ਹੈ, ਜਿਹੜਾ ਜਦ ਜਿਹੜੇ ਕੰਮ ਵਾਸਤੇ ਅਸੀਂ ਆਏ ਹਾਂ, ਜਿਹੜਾ ਮੇਰਾ ਜੀਵਨ ਆ ਉਹ ਸਫਲ ਹੋ ਜਾਏਗਾ। ਨਹੀਂ ਗੁਰ ਪਿਆਰਿਓ, ਹੁਣ ਜਿਹੜਾ ਪੁੰਨ ਹੈ, ਪੁੰਨ ਬਾਰੇ ਆਪਾਂ ਨੂੰ ਗ੍ਰੰਥ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਸਮਝਾ ਰਹੇ ਨੇ ਕਿ ਕਲ ਮੇ ਇਹੋ ਪੁੰਨ। ਹੁਣ ਆ ਹੁਣ ਕਾਹਦਾ ਕਿਹੜਾ ਯੁੱਗ ਚੱਲ ਰਿਹਾ? ਕਾਲ ਦਾ। ਕਲ ਦਾ ਮਤਲਬ ਕਾਲ। ਇਹ ਸੰਸਾਰ ਦੇ ਵਿੱਚ ਜਿਹੜਾ ਨਾਮ ਸਿਮਰਨ ਹੈ, ਜਿਹੜਾ ਨਾਮ ਸਿਮਰਨ, ਜਿਹੜਾ ਜੀਵ ਨਾਮ ਤੇ ਸਿਮਰਨ, ਭਾਵ ਸਿਮਰਨ ਕਰਕੇ ਨਾਮ ਤੱਕ ਪਹੁੰਚਦਾ ਹੈ, ਗੁਰਬਾਣੀ ਪਿਤਾ ਪ੍ਰਮਾਤਮਾ ਉਸੇ ਨੂੰ ਚੰਗਾ ਕੰਮ ਕਹਿ ਰਹੀ ਹੈ। ਕਿਹੜਾ ਚੰਗਾ ਕੰਮ ਹੈ? ਕਿ ਜਿਹੜਾ ਮਾਲਕ ਦੇ ਗੁਣ ਗਾਉਂਦਾ ਹੈ, ਉਹ ਇੱਕ ਪੁੰਨ ਹੈ। ਅਸੀਂ ਉਹ ਤਰਸ ਕੀਤੇ ਕਰ ਰਹੇ ਹਾਂ? ਜਿਹੜੇ ਇਸ ਬਾਡੀ ਦੇ ਅੰਦਰ ਸਾਡਾ ਪਰਿਵਾਰ ਹੈ, ਜੀ ਹੈ ਜਿਹੜਾ ਅੰਦਰ ਵਸ ਰਿਹਾ, ਅਸੀਂ ਪਹਿਲਾਂ ਉਹ 'ਤੇ ਤਰਸ ਕਰਨਾ ਚਾਹੀਦਾ ਸਾਨੂੰ। ਸਾਨੂੰ ਉਹ ਸਮਝਣਾ ਚਾਹੀਦਾ ਕਿ ਸਾਡਾ ਪਰਿਵਾਰ ਕਿਹੜਾ ਹੈ। ਅਸੀਂ ਬਾਹਰ ਪੁੰਨ ਕਰਦੇ ਹਾਂ, ਚੰਗੇ ਆ ਸਾਰੇ, ਉਹ ਵੀ ਜ਼ਰੂਰੀ ਹੈ ਸਾਨੂੰ। ਜਿੱਥੇ ਗੁਰੂ ਸਾਹਿਬ ਫਰਮਾ ਰਹੇ ਨੇ ਅੱਠ ਸੱਠ ਤੀਰ ਸਗਲ ਪੁੰਨ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਭਾਵ ਮਾਲਕ ਨੂੰ ਕਿਹੜੀ ਚੀਜ਼ ਮਨਜ਼ੂਰ ਹੈ? ਹੁਣ ਜਿਹੜਾ ਆਪਾਂ ਬਾਹਰੀ ਤੌਰ 'ਤੇ ਜੀਵਾਂ 'ਤੇ ਤਰਸ ਕਰਦੇ ਹਾਂ, ਕਿਸੇ ਜੂਨੀ 'ਚ ਜਾਨਵਰਾਂ 'ਚ ਤਰਸ ਕਰਦੇ ਹਾਂ, ਉਹ ਵੀ ਚੰਗਾ ਹੈ, ਚਲੋ ਆਪਾਂ ਉਹ ਉਹ ਵੀ ਇੱਕ ਲਾਹਾ ਹੈ। ਪਰ ਅਸਲੀਅਤ ਗੁਰੂ ਪਿਆਰਿਓ ਇਹ ਹੈ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਨਹੀਂ ਭਾਈ, ਜਿਹੜਾ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ।
ਭਾਵ ਸਭ ਤੋਂ ਵੱਡਾ ਪੁੰਨ ਜਿਹੜਾ ਅਸੀਂ ਵਾਹਿਗੁਰੂ ਗੁਰਮੰਤਰ ਜਪ ਕੇ ਅਸੀਂ ਮਾਲਕ ਦੀ ਵਡਿਆਈ ਕਰਾਂਗੇ ਇਸ ਕਾਲ ਦੇ ਸਮੇਂ ਦੇ ਅੰਦਰ, ਔਰ ਉਹ ਤਰਸ ਕਿਹਤੇ ਹੋਊਗਾ? ਜਿਹੜਾ ਸਾਡੇ ਅੰਦਰ ਜੀ ਵਸ ਰਹੇ ਨੇ। ਹੁਣ ਇੱਕ ਪਾਸੇ ਆਪਾਂ ਹੋਰ ਵਿਚਾਰ ਕਰੀਏ ਕਿ ਗੁਰਬਾਣੀ ਸਾਨੂੰ ਫਰਮਾ ਰਹੀ ਆ ਕਿ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਦੇ ਜਾਏ। ਇਹ ਆਪਾਂ ਕਿਵੇਂ ਵਿਚਾਰ ਕਰਾਂਗੇ? ਇਹਦੇ ਪ੍ਰਤੀ ਇੱਕ ਆਪਾਂ ਥੋੜ੍ਹੀ ਜਿਹੀ ਸਾਖੀ ਲਵਾਂਗੇ। ਉਹ ਸਾਖੀ ਹੈ ਗੁਰੂ ਪਿਆਰਿਓ ਇੱਕ ਰਾਜੇ ਦੀ ਹੈ, ਅਜੇ ਰਾਜਾ। ਉਹ ਸਾਖੀ ਅਜੇ ਰਾਜਾ ਹੈ ਜਿਹੜਾ ਕਿ ਆਪਣੇ ਰਾਜ ਦੇ ਅੰਦਰ ਪੁੰਨ ਕਰਦਾ ਸੀ। ਪੁੰਨ ਕਿਸ ਤਰ੍ਹਾਂ ਦਾ? ਜੋ ਸੰਸਾਰ ਦੇ ਅੰਦਰ ਗਰੀਬੀ ਅਵਸਥਾ ਦੇ ਅੰਦਰ ਜੀਵ ਹੈ, ਜਿਹਨੂੰ ਕੋਈ ਰੁਜ਼ਗਾਰ ਜਾਂ ਨਹੀਂ ਹੈ ਜਿਹਦੇ ਕੋਲ, ਜਾਂ ਜਿਹਨੂੰ ਕੋਈ ਗਰੀਬੀ ਅਵਸਥਾ ਦੇ ਵਿੱਚ ਕੋਈ ਜੀ ਰਿਹਾ ਹੈ, ਉਹ 'ਤੇ ਤਰਸ ਕਰਨਾ ਔਰ ਉਹਨੂੰ ਅਨਾਜ ਦੇਣਾ, ਇਸ ਤਰ੍ਹਾਂ ਦੇ ਉਹ ਪੁੰਨ ਕਰਦਾ ਸੀ ਰਾਜਾ, ਚੰਗਾ ਕੰਮ ਸੀ। ਪਰ ਉਹਦਾ ਇੱਕ ਨੇਮ ਸੀਗਾ। ਉਹਦਾ ਕੀ ਸੀ ਗੁਰੂ ਪਿਆਰਿਓ? ਨੇਮ ਸੀਗਾ। ਹੁਣ ਨੇਮ ਉਹਦਾ ਕੀ ਸੀ ਕਿ ਉਹ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਇਹ ਦਾਨ ਨੂੰ ਕਰ ਲੈਂਦਾ ਸੀ, ਭਾਵ ਦਾਨ ਕਰ ਦਿੰਦਾ ਸੀ। ਉਸ ਤੋਂ ਬਾਅਦ ਦਿਨੇ ਸ਼ਾਮ ਤੱਕ ਜਾਂ ਚੌਵੀ ਘੰਟੇ ਤੱਕ ਕੋਈ ਦਾਨ ਨਹੀਂ ਕਰਦਾ ਸੀ। ਸਵੇਰੇ ਸਵੇਰੇ ਉਹ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਦਾਨ ਕਰ ਲੈਂਦਾ ਸੀ। ਜੋ ਵੀ ਦਾਨ ਦਾਨੀ ਸੱਜਣ ਉਹਦੇ ਮਹਿਲ ਮੂਹਰੇ ਆ ਜਾਂਦੇ ਸੀ ਔਰ ਬਾਹਰ ਆ ਕੇ ਫਿਰ ਉਹ ਦਾਨ ਦਿੰਦਾ ਸੀ। ਤਾਂ ਗੁਰੂ ਪਿਆਰਿਓ, ਇੱਕ ਇਸ ਤਰ੍ਹਾਂ ਦੇ ਸਾਧੂ, ਉਹ ਪਰਮਾਤਮਾ ਦੀ ਰੰਗੀ ਰੂਹ, ਜਾਂ ਆਪਾਂ ਇਉਂ ਕਹਿ ਲਈਏ ਕਿ ਉਹ ਪਰਮਾਤਮਾ ਇੱਕ ਇਮਤਿਹਾਨ ਲੈਣ ਵਾਸਤੇ ਜਾਂ ਉਹ 'ਤੇ ਪਰਚਾ ਪਾਇਆ, ਉਹ ਮਾਲਕ ਆਪ ਆ ਗਏ ਸਾਧੂ ਦਾ ਰੂਪ ਧਾਰਨ ਕਰਕੇ। ਜਦੋਂ ਸਾਧੂ ਦਾ ਰੂਪ ਧਾਰਨ ਕਰਕੇ ਉਹਦੇ ਦਰਬਾਰ ਦੇ ਅੱਗੇ ਆਏ, ਘਰ ਦੇ ਅੱਗੇ ਆਏ, ਉਹਨੇ ਫਰਿਆਦ ਕੀਤੀ ਕਿ ਮੈਂ ਸੁਣਿਆ ਕਿ ਬੜਾ ਧਰਮੀ ਰਾਜਾ ਹੈ, ਕਿ ਕਿਉਂ ਨਾ ਮੈਂ ਵੀ ਜਾ ਕੇ ਦਾਨ ਮੰਗਾਂ, ਮੈਨੂੰ ਵੀ ਕੋਈ ਦਾਨ ਦੇਵੇ। ਉਹਨੇ ਫਰਿਆਦ ਕੀਤੀ। ਜੋ ਅੱਗੇ ਉਹਦੇ ਜਿਹੜੇ ਪਹਿਰੇਦਾਰ ਸੀਗੇ, ਕਿ ਉਹ ਰਾਜਾ ਸੀ ਉਹ, ਉਹਨੇ ਅੱਗੇ ਨੌਕਰ ਚੌਕਰ ਸੀਗੇ, ਉਹਨਾਂ ਨੂੰ ਫਰਿਆਦ ਕੀਤੀ ਕਿ ਰਾਜਾ, ਮੈਂ ਸੁਣਿਆ ਕਿ ਰਾਜਾ ਬੜਾ ਦਾਨੀ ਹੈ, ਅਤੇ ਮੈਂ ਮੇਰੀ ਵੀ ਬਾਤ ਰਾਜੇ ਤੱਕ ਪਹੁੰਚਾਓ ਕਿ ਮੈਂ ਵੀ ਇੱਕ ਦਾਨ ਲੈਣ ਆਇਆ ਹਾਂ। ਉਹ ਕਹਾਣੀ ਸਾਰੀ ਰਾਜੇ ਨੂੰ ਦੱਸੀ ਅੰਦਰ ਜਾ ਕੇ, ਅਤੇ ਰਾਜਾ ਬਾਹਰ ਆ ਕੇ ਪਹਿਲਾਂ ਉਹ 'ਤੇ ਗੁੱਸੇ ਹੋਇਆ ਕਿ ਇੱਕ ਤੂੰ ਕਹਿਣਾ ਕਿ ਦਾਨੀ ਹੈ, ਤੈਨੂੰ ਇੰਨਾ ਨਹੀਂ ਪਤਾ ਕਿ ਮੈਂ ਵਾਕਈ ਦਾਨੀ ਹਾਂ, ਮੈਂ ਦਾਨ ਕਰਦਾ। ਦੂਜੀ ਗੱਲ ਤੈਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੈਂ ਦਾਨ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਕਰ ਦਿੰਦਾ, ਮੈਂ ਦਿਨੇ ਦਾਨ ਨਹੀਂ ਕਰਦਾ।
ਤੇ ਹੁਣ ਮੇਰੇ ਕੋਲ ਕੁਛ ਨਹੀਂ ਹੈ। ਫਿਰ ਜਦੋਂ ਸਾਧੂ ਨੇ ਉਹਦੀ ਜਿੱਦ ਕੀਤੀ, ਭਾਵ ਕੁਛ ਨਾ ਕੁਛ ਤੋਂ ਰਾਜਨ ਤੁਸੀਂ ਦਾਨ ਕਰੋ, ਤਾਂ ਉਹਨੇ ਆਪਣੇ ਗੁੱਸੇ ਦੇ ਵਿੱਚ ਆ ਕੇ ਇੱਕ ਜਿਹੜੇ ਘੋੜੇ ਉਹਦੇ ਤਬੇਲਿਆਂ ਦੇ ਜਿਹੜੇ ਘੋੜੇ ਰੱਖੇ ਸੀਗੇ, ਉਹ ਘੋੜਿਆਂ ਦੀ ਚੱਕ ਕੇ ਲਿੱਦ ਉਹ ਸਾਧੂ ਦੀ ਝੋਲੀ 'ਚ ਪਾਤੀ, ਕਹਿੰਦਾ ਇਹ ਲੈ ਜਾ। ਹੁਣ ਜਿਹੜੀ ਰੰਗੀ ਰੂਹ ਸਾਧੂ ਹੁੰਦਾ ਹੈ, ਉਹਨੂੰ ਇਹਨਾਂ ਗੱਲਾਂ ਤੋਂ ਕੁਛ ਨਹੀਂ ਕਿ ਮੈਨੂੰ ਕੀ ਦਿੱਤਾ ਕੀ ਨਹੀਂ ਦਿੱਤਾ, ਪਰ ਉਹ ਹੈ ਦਾਨ ਲੈ ਕੇ ਜੋ ਵੀ ਰਾਜੇ ਨੇ ਦਾਨ ਪਾਇਆ ਉਹ ਆਪਣਾ ਉੱਥੋਂ ਚਾਲੇ ਪਾਤੇ। ਹੁਣ ਉਹ ਦਾਨ ਜਾ ਕੇ ਜਿੱਥੇ ਉਹਦੀ ਕੁਟੀਆ ਸੀਗੀ, ਜਿੱਥੇ ਉਹਦਾ ਰਿਹਾ ਰਹਿੰਦਾ ਸੀਗਾ, ਉਹ ਜਿਹੜੀ ਲਿੱਦ ਸੀ ਘੋੜਿਆਂ ਦੀ ਗੁਰੂ ਪਿਆਰਿਓ, ਉਹਨੇ ਜਾ ਕੇ ਕੁਟੀਆ ਦੇ ਬਾਹਰ ਰੱਖਤੀ। ਉਹ ਹੁਣ ਸਮਾਂ ਪੈ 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 ਕੇ ਗੁਰੂ ਪਿਆਰੇ ਉਹ ਲਿੱਦ ਇੰਨੀ ਇਕੱਠੀ ਹੋ ਗਈ, ਬਹੁਤ ਵੱਡਾ ਢੇਰ ਬਣ ਗਿਆ। ਹੁਣ ਪੁੰਨ ਦੀ ਗੱਲ ਚੱਲ ਰਹੀ ਗੁਰੂ ਪਿਆਰਿਓ, ਆਪੇ ਬੀਜ ਆਪੇ ਹੀ ਖਾਵੋ, ਗੁਰਬਾਣੀ ਦਾ ਫਰਮਾਨ ਹੈ। ਜਿਸ ਤਰ੍ਹਾਂ ਦਾ ਅਸੀਂ ਬੀਜਾਂਗੇ, ਜਿਸ ਤਰ੍ਹਾਂ ਦਾ ਅਸੀਂ ਬੀਜ ਰਹੇ ਹਾਂ, ਉਹ ਸਾਨੂੰ ਖਾਣਾ ਪੈਣਾ। ਅੱਜ ਜਿਹੜਾ ਅਸੀਂ ਬੀਜ ਬੀਜ ਰਹੇ ਹਾਂ, ਅੱਜ ਜਿਹੜਾ ਕਿ ਮੰਦੇ ਬੋਲ ਬੋਲ ਕੇ ਅਸੀਂ ਬੀਜ ਬੀਜ ਰਹੇ ਹਾਂ, ਮਾੜਾ ਕੰਮ ਕਰਕੇ ਅਸੀਂ ਉਹ ਵੀ ਬੀਜ ਬੀਜਿਆ ਜਾ ਰਿਹਾ, ਚੰਗੇ ਕੰਮ ਕਰ ਰਹੇ ਹਾਂ ਉਹ ਵੀ ਬੀਜ ਬੀਜਿਆ ਜਾ ਰਿਹਾ, ਭਾਵ ਉਹ ਸਾਨੂੰ ਵੱਢਣਾ ਪੈਣਾ ਹੈ, ਉਹ ਸਾਨੂੰ ਆਪ ਖਾਣਾ ਪੈਣਾ। ਤਾਂ ਗੁਰੂ ਪਿਆਰੇ ਇਸੇ ਤਰ੍ਹਾਂ ਰਾਜੇ ਨੇ ਜਿਹੜਾ ਦਾਨ ਕੀਤਾ ਉਹ ਕੀ ਕੀਤਾ ਅੱਜ? ਉਹਨੇ ਗੁੱਸੇ 'ਚ ਆ ਕੇ ਉਹਦੀ ਲਿੱਦ ਸੀ ਉਹ ਸਾਧੂ ਦੀ ਝੋਲੀ ਪਾਤੀ। ਹੁਣ ਸਾਧੂ ਸੱਤ ਬਚਨ ਕਹਿ ਕੇ ਆਪਣਾ ਜਿੱਥੇ ਉਹ ਰਹਿੰਦਾ ਸੀ ਕੁਟੀਆ ਦੇ ਬਾਹਰ ਉੱਥੇ ਚਲਿਆ ਗਿਆ। ਕੁਟੀਆ ਦੇ ਅੰਦਰ ਉਹਨੇ ਜਿਹੜੀ ਲਿੱਦ ਸੀ ਕੁਟੀਆ ਦੇ ਬਾਹਰ ਰੱਖਤੀ। ਹੁਣ ਵਕਤ ਸਮਾਂ ਬ- ਗੁਜ਼ਰਦਾ ਗਿਆ ਗੁਜ਼ਰਦਾ ਗਿਆ ਗੁਰੂ ਪਿਆਰੇ, ਉਹ ਘੋੜੇ ਦੀ ਲਿੱਦ ਸੀ ਜਿਹੜੀ ਛੋਟੀ ਜਿਹੀ ਇੰਨੀ ਕੁ ਪਾਈ ਸੀ ਉਹਨੇ ਮੁੱਠ ਭਰ ਕੇ, ਤਾਂ ਗੁਰੂ ਪਿਆਰੇ ਉਹ ਬਹੁਤ ਵੱਡਾ ਢੇਰ ਬਣ ਗਿਆ। ਇੱਕ ਵਕਤ ਆਇਆ ਜੋ ਰਾਜਾ ਆਪਣੇ, ਕਿ ਉਹ ਰਾਜਾ ਨੂੰ ਸ਼ੌਂਕ ਹੁੰਦਾ ਹੈ ਘੁੰਮਣ ਦਾ, ਸ਼ਿਕਾਰ ਖੇਲਣ ਦਾ। ਉਹ ਆਪਣੇ ਪਰਜਾ ਦੇ ਨਾਲ ਗੁਰੂ ਪਿਆਰੇ ਜਾਂ ਉਹਦੇ ਜਿਹੜੇ ਵੀ ਉਹਦੇ ਆਲਾਕਾਰ ਸੀ ਜਾਂ ਉਹਦੇ ਸੇਵਾਦਾਰ ਸੀ ਉਹਨਾਂ ਦੇ ਨਾਲ ਉਹ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਗਿਆ। ਇੱਕ ਵਕਤ ਸਮਾਂ ਇਸ ਤਰ੍ਹਾਂ ਦਾ ਆ ਗਿਆ, ਉਹ ਆਪਣੀ ਜਿਹੜੀ ਉਹਦੇ ਨੌਕਰ ਚਾਕਰ ਸੀ ਜਾਂ ਉਹਦੀ ਫੌਜ ਸੀ ਉਹਦੇ ਨਾਲ ਵੱਖਰਾ ਹੋ ਗਿਆ। ਵੱਖਰਾ ਹੋ ਕੇ ਉਹਦਾ ਜਿਹੜਾ ਘੋੜਾ ਸੀ ਉਹ ਇੱਕ ਥੋੜ੍ਹੀ ਉੱਚੀ ਜਗ੍ਹਾ ਤੋਂ ਡਿੱਗਦਾ ਡਿੱਗਦਾ ਉਹ ਜਾ ਕੇ ਪੇੜ ਨਾਲ ਟਕਰਾ ਗਿਆ ਔਰ ਰਾਜਾ ਉੱਥੇ ਬੇਹੋਸ਼ ਹੋ ਕੇ ਡਿੱਗ ਪਿਆ। ਹੁਣ ਜਿਹੜੀ ਉਹਦੀ ਪਰਜਾ ਹੈ ਜਾਂ ਉਹਦੇ ਦੇਖ ਰੇਖ ਵਾਲੇ ਉਹ ਥੋੜ੍ਹੇ ਪਿੱਛੇ ਨੇ। ਇੰਨੇ 'ਚ ਹੀ ਉਹ ਸਾਧੂ ਸੀ ਉੱਥੇ, ਸਾਧੂ ਦੇ ਨੇੜੇ ਕੁਟੀਆ ਸੀ। ਸਾਧੂ ਨੇ ਦੇਖਿਆ ਕੋਈ ਮਨੁੱਖ ਡਿੱਗਿਆ ਪਿਆ ਹੈ। ਉਹਨੇ ਆਪਣੇ ਕੋਲ ਉਹਦੇ ਕਮੰਡਲ ਦੇ ਵਿੱਚ ਜੋ ਪਾਣੀ ਸੀਗਾ ਉਹਨੇ ਦੇ ਮੂੰਹ 'ਤੇ ਛਿੱਟੇ ਮਾਰੇ ਔਰ ਉਹਨੂੰ ਥੋੜ੍ਹਾ ਜਿਹਾ ਹੋਸ਼ 'ਚ ਲਿਆ ਕੇ ਥੋੜ੍ਹਾ ਬੜਾ ਉਹਨੂੰ ਆਪਣੇ ਨੇੜੇ ਕੁਟੀਆ ਸੀ ਉੱਥੇ ਲੈ ਗਿਆ। ਉੱਥੇ ਲਿਜਾ ਕੇ ਉਹਨੂੰ ਜਲ ਪਾਣੀ ਛਕਾਇਆ। ਜਦੋਂ ਛਕਾਉਣ ਤੋਂ ਬਾਅਦ ਰਾਜਾ ਹੋਸ਼ ਦੇ ਵਿੱਚ ਆਇਆ ਗੁਰੂ ਪਿਆਰਿਓ, ਤਾਂ ਉਹਨੇ ਸਾਧੂ ਨੂੰ ਇੱਕ ਬੇਨਤੀ ਕੀਤੀ ਕਿ ਮੈਂ ਕਿੱਥੇ ਆ ਗਿਆ?
ਆਹ ਮੈਂ ਕੀ ਦੇਖ ਰਿਹਾ ਜੀ, ਘੋੜਿਆਂ ਦੇ ਇਹ ਇੰਨਾ ਢੇਰ ਜੋ ਲਿੱਦ ਲੱਗੀ ਆ, ਕਿ ਇੱਥੇ ਮੈਂ ਕਿਸੇ ਦੂਸਰੇ ਦੂਸਰੇ ਰਾਜੇ ਦੀ ਹੱਦ ਦੇ ਵਿੱਚ ਤਾਂ ਨਹੀਂ ਆ ਗਿਆ? ਇੰਨੇ ਘੋੜੇ ਕਿੱਥੋਂ ਆ ਗਏ ਇੱਥੋਂ? ਉਹਨੇ ਉਹ ਸਾਧੂ ਮਹਾਤਮਾ ਨੂੰ ਪੁੱਛਣਾ ਕੀਤਾ ਕਿ ਸਾਧੂ ਸਾਨੂੰ ਦੱਸੋ, ਇੱਥੇ ਆ ਇੰਨਾ ਕੀ ਲਿੱਦ ਇਕੱਠੀ ਹੋਈ ਹੈ, ਕੀ ਕਾਰਨ ਹੈ? ਗੁਰੂ ਪਿਆਰੇ, ਉਸ ਮਹਾਂਪੁਰਸ਼ਾਂ ਨੇ, ਸਾਧੂ ਨੇ ਫਿਰ ਉਹ ਰਾਜਨ ਨੂੰ ਦੱਸਣਾ ਕੀਤਾ ਕਿ ਰਾਜਨ, ਇੱਥੇ ਕੋਈ ਘੋੜੇ ਨਹੀਂ ਹੈ, ਇੱਥੇ ਕਿ ਮੈਂ ਜੰਗਲ ਦੇ ਵਿੱਚ ਕੁਟੀਆ ਹੈ, ਮੈਂ ਰਹਿ ਰਿਹਾ ਹਾਂ, ਫਿਰ ਇਹ ਇੰਨੀ ਲਿੱਦ ਕਿਉਂ ਹੈ? ਤਾਂ ਗੁਰੂ ਪਿਆਰੇ, ਉਹਨੇ ਫਿਰ ਸਾਰੀ ਵਾਰਤਾ ਦੱਸੀ ਕਿ ਇੱਕ ਰਾਜੇ ਨੇ ਇੱਕ ਦਾਨ ਦਿੱਤਾ ਸੀ, ਜੋ ਕਿ ਉਹ ਦਾਨ ਮੇਰੀ ਝੋਲੀ ਪਾਇਆ ਸੀ, ਉਹ ਦਾਨ ਲਿਆ ਕੇ ਮੈਂ ਇੱਥੇ ਰੱਖਤਾ। ਹੁਣ ਉਹੀ ਦਾਨ ਵਾਧਾ ਵਾਧਾ ਜਿਹੜਾ ਉਹਨੇ ਪਾਇਆ ਸੀ, ਕਿਆ ਜਿਹੜਾ ਉਹਨੇ ਬੀਜਿਆ, ਉਹ ਹੁਣ ਲਿੱਦ ਦਾ ਢੇਰ ਲੱਗ ਗਿਆ। ਤੇ ਰਾਜਾ ਹੈਰਾਨ ਰਹਿ ਗਿਆ, ਉਹਨੂੰ ਪਿਛਲਾ ਤੁਰੰਤ ਯਾਦ ਆਇਆ। ਯਾਦ ਆਇਆ ਤਾਂ ਉਹ ਗੁਰ ਪਿਆਰਿਓ ਫਿਰ ਸਾਧੂ ਨੂੰ ਆਪਣੀ ਵਾਰਤਾ ਦੱਸੀ ਕਿ ਮਹਾਤਮਾ ਜੀ, ਉਹ ਰਾਜਾ ਮੈਂ ਹੀ ਹਾਂ। ਵੈਸੇ ਤਾਂ ਜਾਣੀ ਜਾਣ ਸੀ ਸਾਧੂ। ਤਾਂ ਗੁਰੂ ਪਿਆਰੇ, ਉਹ ਰਾਜਾ ਨੇ ਆਪਣੀ ਕਹਾਣੀ ਜੋ ਦੱਸੀ ਕਿ ਮੈਂ ਹੀ ਐ ਉਹ ਪਾਪੀ ਜਿਹਨਾਂ ਜਿਹੜੇ ਮੈਂ ਆਪਣੇ ਹੰਕਾਰ ਦੇ ਵਿੱਚ ਆ ਕੇ ਤੁਹਾਨੂੰ ਲਿੱਦ ਦਾਨ ਕੀਤੀ ਸੀ। ਤੁਸੀਂ ਦਾਨ ਮੰਗਿਆ ਸੀ, ਮੈਂ ਦਾਨੀ ਜ਼ਰੂਰ ਸੀਗਾ, ਪਰ ਇੱਥੇ ਮੈਂ ਮਾਰ ਖਾ ਗਿਆ। ਹੁਣ ਕਹਾਣੀ ਗੁਰੂ ਪਿਆਰੇ ਇਹ ਆ ਕਿ ਹੁਣ ਜੋ ਆਪਾਂ ਵਿਚਾਰ ਕਰਨ ਜਾ ਰਹੇ ਨੇ ਕਿ ਇਕੱਲਾ ਦਾਨ ਕਰਨ ਦੇ ਨਾਲ, ਪੁੰਨ ਕਰਨ ਦੇ ਨਾਲ ਗੁਰੂ ਪਿਆਰਿਓ ਸਾਡਾ ਜਨਮ ਮਰਨ ਨਹੀਂ ਕੱਟਿਆ ਜਾਣਾ। ਭਾਵ ਇਹ ਇੱਕ ਪਾਸੇ ਗੁਰਬਾਣੀ ਕਹਿ ਰਹੀ ਹੈ ਕਿ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਦੇ ਜਾਏ। ਹੁਣ ਉਹ ਲੇਖੇ ਜੋਖੇ ਦੇ ਵਿੱਚ ਪੈ ਗਿਆ। ਹੁਣ ਮਹਾਂਪੁਰਸ਼ਾਂ ਨੂੰ, ਸਾਧੂਆਂ ਨੂੰ ਪੁੱਛਦਾ, ਸਾਧੂ ਜੀ ਦੱਸੋ ਇਹ ਕਾਰਨ ਕੀ ਹੈ, ਇਹ ਹੁਣ ਕੀ ਕਰਨੀ, ਇਹਦਾ ਕੀ ਬਣੂਗਾ? ਕਹਿੰਦਾ ਜੀ ਉਹਨੇ ਆਪ ਹੀ ਬੀਜਿਆ ਹੈ, ਜੇ ਤੁਸੀਂ ਆਪ ਹੀ ਬੀਜਿਆ ਹੈ, ਇਹ ਹੁਣ ਤੁਹਾਨੂੰ ਖਾਣਾ ਪੈਣਾ ਹੈ, ਤੁਹਾਨੂੰ ਵੱਢਣਾ ਪੈਣਾ ਜੋ ਬੀਜਿਆ ਹੈ ਇਹ ਖਾ। ਉਹਨੇ ਕਿਹਾ ਕਿ ਮਹਾਂਪੁਰਸ਼ੋ, ਇਹ ਲਿੱਦ ਮੈਨੂੰ ਖਾਣੀ ਪੈਣੀ ਹੈ। ਕਹਿੰਦਾ ਜੀ ਹਾਂ, ਇਹ ਤਾਂ ਤੁਹਾਡੀ ਹੈ, ਤੁਹਾਡਾ ਦਾਨ ਦਿੱਤਾ ਹੋਇਆ। ਦਾਨ ਹਮੇਸ਼ਾ ਚੰਗਾ ਕਰੋ ਚਾਹੇ ਮਾੜਾ ਕਰੋ, ਉਹਨੇ ਫੁੱਲਣਾ ਹੈ, ਉਹਨੇ ਵਧਣਾ ਹੈ। ਤਾਂ ਉਹ ਸਾਧੂ ਦੇ ਚਰਨਾਂ ਦੇ ਵਿੱਚ ਪਿਆ। ਉਹਨੇ ਫਿਰ ਗੁਰੂ ਪਿਆਰਿਓ ਬੇਨਤੀ ਕੀਤੀ, ਮਿੰਨਤ ਕੀਤੀ ਕਿ ਮੈਨੂੰ ਸਮਝਾਉਣਾ ਕਰੋ, ਮੇਰੀ ਇਹ ਗਲਤੀ ਮਾਫ ਕਰੋ। ਤਾਂ ਸਾਧੂ ਨੇ ਕਿਹਾ ਵੀ ਰਾਜਨ, ਇਸ ਤਰ੍ਹਾਂ ਗੱਲ ਕਿ ਵੈਸੇ ਤਾਂ ਕਹਿੰਦੇ ਜਿਹੜਾ ਤੁਸੀਂ ਬੀਜਿਆ ਇਹ ਤਾਂ ਤੁਹਾਡਾ ਹੈ ਸਾਰਾ, ਤੁਸੀਂ ਹੀ ਚਾਹੇ ਇਸ ਜਨਮ ਦੇ ਵਿੱਚ ਕਰ ਲਓ, ਨਹੀਂ ਅਗਲਾ ਜਨਮ ਫੇਰ ਆਉਣਾ ਪੈਣਾ। ਹੁਣ ਉੱਥੇ ਉਹ ਰਾਜੇ ਦੇ ਰਾਜਾ ਜਦੋਂ ਸਾਧੂ ਦੇ ਚਰਨਾਂ ਦੇ ਵਿੱਚ ਪੈ ਗਿਆ ਗੁਰੂ ਪਿਆਰਿਓ, ਔਰ ਸਾਧੂ ਨੇ ਫਿਰ ਜਦੋਂ ਮਿੰਨਤਵਾੜੀ ਕਰਨ ਤੇ ਫਿਰ ਉਹਨੂੰ ਕਿਹਾ ਕਿ ਤੁਸੀਂ ਆਪਣੇ ਰਾਜ ਭਾਗ ਦੇ ਵਿੱਚ ਜਾਓ, ਚੰਗੇ ਕੰਮ ਕਰੋ, ਪਰਜਾ ਦੀ ਪੂਜਾ, ਪਰਜਾ ਜਿਹੜੀ ਹੈ ਤੇਰੀ ਉਹਨੂੰ ਸੁਖੀ ਰੱਖੋ ਅਤੇ ਉਹਦਾ ਜਿਹੜਾ ਸੇਵਾ ਕਰੋ, ਜੋ ਤੁਹਾਡੀ ਡਿਊਟੀ ਆ ਉਹ ਤੁਸੀਂ ਕਰੋ, ਲੇਕਿਨ ਨਾਲ ਇਹਦੀ ਇਹਦੀ ਡਿਊਟੀ ਕਰਨ ਦੇ ਨਾਲ ਨਾਲ, ਭਾਵ ਆਪਣੀ ਜਵਾਬਦਾਰੀ ਸਮਝ ਦੇ ਨਾਲ ਨਾਲ ਤੁਸੀਂ ਚੰਗਾ ਕੰਮ ਕਰੋ। ਜੇ ਚੰਗੇ ਕੰਮ ਕਰਦਿਆਂ ਹੋਇਆਂ ਤੁਹਾਡੀ ਕੋਈ ਨਿੰਦਿਆ ਕਰੇਗਾ, ਕੋਈ ਨਿੰਦਿਆ ਕਰੇਗਾ, ਜਿੰਨੀ ਤੁਹਾਡੀ ਨਿੰਦਿਆ ਕਰੇਗਾ, ਤੁਸੀਂ ਚੰਗਾ ਕੰਮ ਕਰੋ, ਫਿਰ ਵੀ ਤੁਹਾਡੀ ਕੋਈ ਨਿੰਦਿਆ ਕਰੇ ਤਾਂ ਇਹ ਘਟਦੀ ਜਾਏਗੀ, ਤਾਂ ਇਹ ਘਟਣਾ ਸ਼ੁਰੂ ਹੋ ਜਾਏਗਾ ਤੁਹਾਡਾ ਜਿਹੜਾ ਦਾਨ ਦਿੱਤਾ ਹੋਇਆ। ਹੁਣ ਰਾਜੇ ਨੇ ਸਵਾਲ ਕੀਤਾ, ਰਾਜਾ ਕਹਿਣ ਲੱਗਾ, ਮਹਾਂਪੁਰਸ਼ੋ, ਮੈਂ ਚੰਗਾ ਕੰਮ ਕਰੂੰਗਾ, ਠੀਕ ਹੈ, ਮੈਂ ਹੁਕਮ ਤੁਹਾਡਾ ਮੰਨਦਾ, ਪਰ ਮੈਂ ਚੰਗਾ ਕੰਮ ਕਰੂ ਤਾਂ ਮੇਰੀ ਨਿੰਦਿਆ ਕੌਣ ਕਰੂਗਾ? ਕਹਿੰਦਾ ਇਹ ਨਹੀਂ ਮੈਨੂੰ ਪਤਾ, ਤੁਸੀਂ ਚੰਗੇ ਕੰਮ ਦੇ ਨਾਲ ਨਾਲ ਤੁਸੀਂ ਨਿੰਦਿਆ ਆਪਣੀ ਨਿੰਦਿਆ ਕਰਾਉਣੀ ਹੈ, ਆਪਣੀ ਨਿੰਦਿਆ ਕਰਾਉਣੀ ਹੈ। ਹੁਣ ਜਿਉਂ ਜਿਉਂ ਕੋਈ ਨਿੰਦਾ ਕਰੂ ਤੁਹਾਡੀ, ਤਾਂ ਇਹ ਜਿਹੜਾ ਲਿੱਦ ਦਾ ਢੇਰ ਆ, ਇਹ ਇਹ ਇਹਨੇ ਘਟਦੇ ਜਾਣਾ। ਹੁਣ ਰਾਜਾ ਚੱਕਰ 'ਚ ਪੈ ਗਿਆ। ਉਹ ਸੱਤ ਵਚਨ ਕਹਿ ਕੇ ਉਹਨੇ ਫਿਰ ਕਹਿੰਦਾ, ਜੋ ਵੀ ਤੁਸੀਂ ਕਰੋ ਉਹ ਮੈਂ ਨਹੀਂ ਜਾਣਦਾ, ਪਰ ਤੁਹਾਨੂੰ ਆਹ ਕੰਮ ਕਰਨਾ ਪੈਣਾ। ਹੁਣ ਰਾਜਾ ਆਪਣੀ ਪਰਜਾ ਦੀ ਸੇਵਾ ਵੀ ਕਰ ਰਿਹਾ ਹੈ, ਦੇਖਭਾਲ ਵੀ ਕਰ ਰਿਹਾ, ਔਰ ਉਹ ਵਕਤ ਕੱਢ ਕੇ ਗੁਰੂ ਪਿਆਰਿਓ ਫਿਰ ਹਰ ਘਰ ਦੇ ਆਗੇ ਉਹ ਜਾ ਕਰਕੇ ਪਰੇਸ਼ਾਨ ਕਰਦਾ ਘਰ ਵਾਲਿਆਂ ਨੂੰ, ਭਾਵ ਜਿਹੜੇ ਘਰ ਦੇ ਜਾ ਕੇ ਦਰਵਾਜ਼ੇ 'ਚ ਉਹ ਲੱਤਾਂ ਮਾਰਦਾ, ਕਿਤੇ ਕੁਛ ਕਰਦਾ ਹੈ, ਭਾਵ ਆਪਣੀ ਨਿੰਦਿਆ ਕਰਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਉਹ ਨਿੰਦਿਆ ਕ ਸੰਸਾਰ ਤਾਂ ਕਹਿਣ ਵੀ ਲੱਗ ਗਿਆ, ਰਾਜੇ ਨੂੰ ਕੀ ਹੋ ਗਿਆ, ਰਾਜਾ ਕੀ ਮੈਂਟਲ ਹੋ ਗਿਆ, ਕੀ ਹੋ ਗਿਆ, ਪਰ ਇੰਨੇ ਨਾਲ ਉਹਦਾ ਕੋਈ ਫਰਕ ਨਹੀਂ ਪੈ ਰਿਹਾ। ਜਦੋਂ ਦੁਬਾਰਾ ਉਹ ਮਹਾਂਪੁਰਸ਼ਾਂ ਕੋਲ ਗਿਆ, ਕੋਈ ਜਿਹੜੀ ਲਿੱਦ ਸੀ ਉਹਦਾ ਕੋਈ ਖਾਸ ਫਰਕ ਨਹੀਂ ਪਿਆ, ਤਾਂ ਉਹਨੇ ਫਿਰ ਬੇਨਤੀ ਕੀਤੀ ਸਾਧੂ ਕੋਲ ਕਿ ਸਾਧੂ ਜੀ ਸਾਨੂੰ, ਮਹਾਤਮਾ ਜੀ ਸਾਨੂੰ ਦੱਸੋ ਕਿ ਇਹ ਹੋਰ ਜਰੀਆ ਕੀ ਹੈ। ਫਿਰ ਉਹਨੇ ਕਿਹਾ ਕਿ ਕੋਈ ਚੰਗੀ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਹੈ, ਉਹ ਜੇ ਤੁਹਾਡੀ ਨਿੰਦਿਆ ਕਰੂਗੀ, ਉਹ ਜੇ ਤੁਹਾਡੀ ਨਿੰਦਿਆ ਕਰੂਗੀ ਤਾਂ ਇਹ ਫਰਕ ਪੈਣਾ। ਤਾਂ ਉੱਥੇ ਇੱਕ ਗੁਰੂ ਪਿਆਰਿਓ ਇੱਕ ਲੇਡੀ ਸੀ, ਜਨਾਨੀ ਸੀ, ਜੋ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀ ਹੋਈ ਸੀ, ਜੋ ਆਪਣੇ ਘਰ ਦੇ ਵਿੱਚ ਮਸਤ ਰਹਿੰਦੀ ਸੀ, ਪੂਜਾ ਦੇ ਵਿੱਚ ਮਸਤ ਰਹਿੰਦੀ ਸੀ। ਤਾਂ ਉਹਨੇ ਉਹਦੀ ਤਲਾਸ਼ ਕੀਤੀ, ਤਲਾਸ਼ ਕਰਕੇ ਫਿਰ ਉਹਦੇ ਬੂਹੇ 'ਤੇ ਜਾ ਕੇ ਇਹ ਹਰਕਤਾਂ ਕਰਨ ਲੱਗਿਆ, ਪਰ ਉਹ 'ਤੇ ਕੋਈ ਫਰਕ ਨਹੀਂ ਪਿਆ, ਕਿਉਂਕਿ ਜਿਹੜੀਆਂ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀਆਂ ਰੂਹਾਂ ਹੁੰਦੀਆਂ ਨੇ, ਉਹਨੂੰ ਸੰਸਾਰ ਦੀਆਂ ਗੱਲਾਂ ਤੋਂ ਕੋਈ ਫਰਕ ਨਹੀਂ ਪੈਂਦਾ। ਤਾਂ ਆਖਰ ਜਦੋਂ ਉਹ ਰਾਜਾ ਇਹ ਉਸ ਉਸ ਦੇ ਬੂਹੇ 'ਤੇ ਜਾ ਕੇ ਇਹ ਜੋ ਵੀ ਹਰਕਤਾਂ ਕਰਦਾ ਰਿਹਾ, ਜਾਂ ਉਹਨੇ ਦਰਵਾਜ਼ਾ ਖੜਕਾਉਣਾ ਜਾਂ ਕੁਛ ਵੀ ਕਰਨਾ, ਆਖਰ ਜਦੋਂ ਉਹ ਅੰਦਰੋਂ ਰੂਹ ਨਿਕਲੀ ਬਾਹਰ, ਉਹਨੇ ਜਦੋਂ ਪੁੱਛਿਆ, ਰਾਜਨ ਜੋ ਮਰਜ਼ੀ ਕਰੋ ਤੁਸੀਂ, ਮੈਂ ਤੁਹਾਡੀ ਨਿੰਦਾ ਨਹੀਂ ਕਰਨੀ, ਮੈਂ ਤੁਹਾਡੀ ਨਿੰਦਾ ਨਹੀਂ ਕਰਨੀ, ਮੈਨੂੰ ਪਤਾ ਹੈ ਜੇ ਮੈਂ ਤੁਹਾਡੀ ਨਿੰਦਿਆ ਕੀਤੀ ਤਾਂ ਉਹ ਲਿੱਦ ਮੈਨੂੰ ਖਾਣੀ ਪੈਣੀ ਹੈ। ਤਾਂ ਗੁਰੂ ਪਿਆਰਿਓ ਫੇਰ ਉਹ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਫੇਰ ਆ ਕੇ ਡਿੱਗਿਆ। ਫਿਰ ਉਹਨਾਂ ਨੇ ਇਹ ਉਪਰਾਲਾ ਕੀਤਾ, ਸਾਰਾ ਸਮਝਾਇਆ ਉਹਨੂੰ ਰਾਜਨ ਨੂੰ, ਔਰ ਉਹ ਲਿੱਦ ਫਿਰ ਹੌਲੀ ਹੌਲੀ ਘਟੀ। ਜਦੋਂ ਸੰਸਾਰ ਉਹਦੀ ਪਰਜਾ ਜਦੋਂ ਫਿਰ ਹੋਰ ਉਹਦੀ ਨਿੰਦਿਆ ਕਰਦੇ ਰਹੇ, ਤਾਂ ਉਹ ਗੁਰੂ ਪਿਆਰਿਓ ਫਿਰ ਉਹਦੀ ਥੋੜ੍ਹੀ ਲਿੱਦ ਘਟੀ, ਲੇਕਿਨ ਥੋੜ੍ਹੀ ਜਿਹੀ ਫੇਰ ਬਚ ਗਈ।
ਥੋੜ੍ਹੀ ਫੇਰ ਬਚ ਗਈ। ਉਹ ਕਹਿਣ ਲੱਗਾ, ਹੁਣ ਇਹਦਾ ਕੀ ਬਣੂ? ਕਹਿੰਦਾ, ਇਹ ਹੁਣ ਤੈਨੂੰ ਖਾਣੀ ਪੈਣੀ ਆ, ਇਹ ਤੈਨੂੰ ਆਪ ਹੀ ਖਤਮ ਕਰਨੀ ਪੈਣੀ ਆ। ਫਿਰ ਉਹ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਡਿੱਗਿਆ, ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਹੁਣ ਤੁਸੀਂ ਕਿਰਪਾ ਕਰੋ, ਮੇਰੇ ਵੱਸ ਦਾ ਨਹੀਂ ਹੈ, ਹੁਣ ਮੈਂ ਅਗਲਾ ਜਨਮ ਨਹੀਂ ਲੈਣਾ ਚਾਹੁੰਦਾ। ਤਾਂ ਗੁਰੂ ਪਿਆਰਿਓ, ਇਹ ਇੱਕ ਪੁੰਨ ਦਾਨ ਦਾ ਖੇਡ ਹੈ ਇੱਕ। ਜਿਹੋ ਜਿਹਾ ਅਸੀਂ ਬੀਜਾਂਗੇ ਸੰਸਾਰ ਦੇ ਵਿੱਚ, ਉਹੋ ਜਿਹਾ ਸਾਨੂੰ ਵੱਢਣਾ ਪੈਣਾ ਹੈ। ਭਾਵ ਅਸੀਂ ਚੰਗਾ ਕੰਮ ਕਰ ਰਹੇ ਹਾਂ, ਉਹ ਚੰਗਾ ਸਾਡੇ ਸਾਹਮਣੇ ਆਏਗਾ। ਹੁਣ ਅਸੀਂ ਚੰਗਾ ਜਿਹੜਾ ਭੋਗ ਰਹੇ ਹਾਂ, ਹੁਣ ਜਿਹੜਾ ਚੰਗਾ ਅਸੀਂ ਬੈਠ ਕੇ ਆਪਣੇ ਘਰਾਂ ਦੇ ਵਿੱਚ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਚੰਗੇ ਗੱਦਿਆਂ 'ਤੇ ਸੋ ਰਹੇ ਹਾਂ, ਚੰਗਾ ਪਰਿਵਾਰ ਦੇ ਵਿੱਚ ਅਸੀਂ ਰਹਿ ਕੇ ਆਪਣੇ ਪਰਿਵਾਰ ਦੇ ਨਾਲ ਅਸੀਂ ਹੱਸ ਖੇਡ ਰਹੇ ਹਾਂ, ਭਾਵ ਅਸੀਂ ਰੱਬ ਨੂੰ ਜੇ ਭੁੱਲੇ ਹੋਏ ਹਾਂ ਤਾਂ ਗੁਰੂ ਪਿਆਰਿਓ, ਇਹ ਅਸੀਂ ਆਪਣਾ ਮਾੜਾ ਕਰਮ ਬੀਜ ਰਹੇ ਹਾਂ ਅੱਗੇ ਵਾਸਤੇ। ਹੁਣ ਜਿਹੜੀ ਐਸ਼ ਕਰ ਰਹੇ ਹਾਂ, ਉਹ ਸਾਡਾ ਪਿਛਲਾ ਕਰਮ ਬੀਜਿਆ ਹੋਇਆ, ਉਹ ਸਾਡੇ ਨਾਲ ਚੱਲ ਰਿਹਾ। ਚੰਗਾ ਕੰਮ ਬੀਜਿਆ ਹੋਇਆ, ਉਹ ਹੁਣ ਉਹਦੇ ਕਰਕੇ ਅਸੀਂ ਐਸ਼ ਕਰ ਰਹੇ ਹਾਂ। ਹੁਣ ਜਿਹੜਾ ਅਸੀਂ ਬੀਜਣਾ ਸੀ ਚੰਗਾ ਕੰਮ, ਉਹ ਅਸੀਂ ਜੇ ਨਹੀਂ ਬੀਜ ਰਹੇ ਤਾਂ ਗੁਰੂ ਪਿਆਰੇ ਜੋ ਇਸੇ ਕਰਕੇ ਗੁਰਬਾਣੀ ਕਹਿ ਰਹੀ ਕਿ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਤਾਂ ਗੁਰੂ ਪਿਆਰੇ, ਜੇ ਅਸੀਂ ਮਾਲਕ ਨੂੰ ਭੁੱਲੇ ਹਾਂ ਤਾਂ ਅਗਲਾ ਜਿਹੜਾ ਸਾਡਾ ਰਸਤਾ ਹੈ, ਅਗਲਾ ਜਿਹੜਾ ਸਾਡਾ ਸਫ਼ਰ ਹੈ, ਅਗਲੀ ਜਿਹੜੀ ਜੂਨੀ ਆ, ਉਹ 'ਚ ਸਾਨੂੰ ਇਹ ਸਾਰਾ ਕਰਮ ਭੁਗਤਣਾ ਪੈਣਾ ਜਿਹੜਾ ਅਸੀਂ, ਕਿਉਂਕਿ ਅਸੀਂ ਦੋ ਕੰਮ ਕਰਨ ਆਏ ਹਾਂ, ਕਰਮ ਆਪਣੇ ਕਰਮ ਭੁਗਤਣਾ ਭੁਗਤਣ ਵਾਸਤੇ ਆਏ ਹਾਂ, ਆਪਣਾ ਜਨਮ ਮਰਨ ਕੱਟਣ ਵਾਸਤੇ ਆਏ ਹਾਂ। ਇਸੇ ਕਰਕੇ ਗੱਲ ਚੱਲ ਰਹੀ ਸੀ ਪੁੰਨ ਦਾਨ ਦੀ। ਹੁਣ ਪੁੰਨ ਦਾਨ ਗੁਰੂ ਪਿਆਰਿਓ ਕਿ ਇਕੱਲਾ ਪੁੰਨ ਕਰਕੇ ਹੀ ਗੁਰੂ ਪਿਆਰਿਓ ਸਾਡਾ ਚੱਲਣਾ ਨਹੀਂ, ਕੰਮ ਸਰਨਾ ਨਹੀਂ ਹੈ। ਪੁੰਨ ਦੇ ਨਾਲ ਨਾਲ ਜੋ ਗੁਰੂ ਸਾਹਿਬ ਕਹਿ ਰਹੇ ਨੇ ਕਿ ਕਲ ਮੇ ਇਹੋ ਪੁੰਨ, ਕਲ ਮੇ ਇਹੋ ਪੁੰਨ ਗੁਣ ਗੋਬਿੰਦ ਗਾਏ। ਜਦੋਂ ਅਸੀਂ ਮਾਲਕ ਦੇ ਗੁਣ ਗਾਵਾਂਗੇ, ਗੁਣ ਗਾਉਣ ਦਾ ਭਾਵ ਅਸੀਂ ਵਾਹਿਗੁਰੂ ਗੁਰਮੰਤਰ ਜਪਾਂਗੇ, ਫਿਰਦੇ ਤੁਰਦੇ ਕੰਮ ਧੰਦਿਆਂ ਕਰਦੇ ਬੈਠ ਕੇ ਸਮਾਂ ਕੱਢ ਕੇ ਅਸੀਂ ਚੌਂਕੜਾ ਮਾਰ ਕੇ ਜਦੋਂ ਜਪਾਂਗੇ ਵਾਹਿਗੁਰੂ ਵਾਹਿਗੁਰੂ, ਤਾਂ ਫਿਰ ਮੇਰੇ ਮਾਲਕ ਨੇ ਗੁਰੂ ਪਿਆਰੇ ਖੁਸ਼ ਹੋ ਕੇ ਸਾਡੇ ਤੇ ਅੱਗੇ ਪੰਕਤੀ ਜੋ ਗੁਰੂ ਸਾਹਿਬ ਕਹਿ ਰਹੇ ਨੇ ਕਿ ਸਭ ਸੇ ਨੂੰ ਕਿਰਪਾਲ ਸਮਾਲੇ ਸਾਹੇ ਸਾਏ, ਕਿ ਮੇਰਾ ਮਾਲਕ ਜਿਹੜਾ ਪਿਤਾ ਪਰਮਾਤਮਾ ਹੈ, ਉਹ ਹਰ ਇੱਕ ਜੀਵ ਦੀ ਸਵਾਸ ਸਵਾਸ ਦੀ ਸੰਭਾਲ ਕਰਦਾ ਹੈ, ਭਾਵ ਉਹ ਇੱਕ ਦੇਖ ਰੇਖ ਕਰਦਾ ਹੈ। ਜੇ ਅਸੀਂ ਮਾਲਕ ਦੇ ਗੁਣ ਗਾ ਰਹੇ ਹਾਂ ਸਵਾਸਾਂ ਦੇ ਨਾਲ, ਉਹ ਉਹਨਾਂ ਨੂੰ ਨਾਮ ਧਨ ਦੇ ਵਿੱਚ ਬਦਲਦਾ ਹੈ ਕਿ ਉਹਦਾ ਫਿਰ ਅਸਰ ਸਾਨੂੰ ਕੀ ਹੁੰਦਾ, ਸਾਨੂੰ ਲਾਭ ਕੀ ਮਿਲਣਾ ਉਹਦਾ, ਜਿਹੜਾ ਅਸੀਂ ਸਵਾਸ ਸਵਾਸ ਜਪਿਆ ਹੈ। ਜਾਂ ਜੇ ਕਲ ਮੇ ਇਹੋ ਪੁੰਨ ਗੁਣ ਗੋਬਿੰਦ ਗਾਏ, ਪਰਮਾਤਮਾ ਦੇ ਗੁਣ ਗਾਏ ਨੇ, ਤਾਂ ਗੁਰੂ ਪਿਆਰੇ ਉਹਦਾ ਸਾਨੂੰ ਲਾਹਾ ਮਿਲੇਗਾ। ਕਿ ਅੱਗੇ ਪੰਕਤੀ ਕਹਿ ਰਹੇ ਕਿ ਕਿ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਦਰਗਾਹ ਦੇ ਵਿੱਚ ਦਰਗਾਹ ਦੇ ਵਿੱਚ ਜਿੱਥੇ ਸਾਡਾ ਟਿਕਾਣਾ ਹੈ, ਜਿੱਥੇ ਅਸੀਂ ਜਾਣਾ ਹੈ, ਫਿਰ ਉੱਥੇ ਗੁਰੂ ਪਿਆਰੇ ਪਿਤਾ ਪਰਮਾਤਮਾ ਦੇ ਦਰ ਤੇ ਦਰ ਤੇ ਗੁਰੂ ਪਿਆਰਿਓ ਫਿਰ ਸਾਡੀ ਸੋਭਾ ਹੋਣੀ ਆ। ਕਦੋਂ? ਕੱਲ ਖਾਲੀ ਪੁੰਨਦਾਨ ਕਰਕੇ ਨਹੀਂ। ਜੇ ਅਸੀਂ ਖਾਲੀ ਪੁੰਨਦਾਨ ਕਰਕੇ ਕਹਿ ਰਹੇ ਕਿ ਸਾਡੀ ਭਗਤੀ ਹੋ ਗਈ, ਪੁੰਨਦਾਨ ਦੇ ਵਿੱਚ ਹੁਣ ਰਾਜੇ ਨੂੰ ਕੀ ਆਇਆ ਸੀ? ਪੁੰਨਦਾਨ ਉਹ ਕੀਤਾ ਉਹਨੇ ਨੇ ਨਾਲ ਨਾਲ ਉਹਦੇ ਅੰਦਰ ਕੀ ਆ ਗਿਆ? ਹੰਕਾਰ ਆ ਗਿਆ, ਹਉਮੈ ਆ ਗਈ। ਕਿਉਂਕਿ ਸਾਡਾ ਗੁੱਸਾ ਨਹੀਂ ਮਰਦਾ, ਸਾਡਾ ਸੁਭਾਅ ਚੇਂਜ ਨਹੀਂ ਹੁੰਦਾ, ਸਾਡਾ ਨੇਚਰ ਜਿਹੜਾ ਸੁਭਾਅ ਚੇਂਜ ਨਹੀਂ ਹੁੰਦਾ। ਹੁਣ ਪਿਤਾ ਪਰਮਾਤਮਾ ਕੀ ਚਾਹੁੰਦਾ ਹੈ? ਉਹ ਕਹਿੰਦਾ ਵੀ ਮੇਰਾ ਜਿਹੜਾ ਬੱਚਾ ਮੇਰੇ ਵਰਗਾ ਹੋਵੇ। ਹੁਣ ਪਿਤਾ ਦਾ ਸੁਭਾਅ ਕਿਸ ਤਰ੍ਹਾਂ ਦਾ? ਨਿਰਮਲਾ ਹੋ, ਉਹ ਕਿਸੇ ਨੂੰ ਮੰਦੇ ਬੋਲ ਨਹੀਂ ਬੋਲਦਾ, ਕਿਸੇ ਦੀ ਨਿੰਦਿਆ ਨਹੀਂ ਕਰਦਾ, ਕਿਸੇ ਦੀ ਚੁਗਲੀ ਨਹੀਂ ਕਰਦਾ, ਮਾੜੇ ਬੋਲ ਨਹੀਂ ਬੋਲਦਾ, ਕਿਸੇ ਦਾ ਹੱਕ ਨਹੀਂ ਖਾਂਦਾ। ਜੇ ਤਾਂ ਅਸੀਂ ਆਪਣੇ ਪਿਤਾ ਪਰਮਾਤਮਾ ਵਰਗੇ ਸਾਡਾ ਸੁਭਾਅ ਹੋ ਗਿਆ, ਫਿਰ ਤਾਂ ਗੁਰੂ ਪਿਆਰਿਓ ਸਾਡਾ ਜਨਮ ਮਰਨ ਕੱਟਿਆ ਜਾਏਗਾ, ਫਿਰ ਅਸੀਂ ਜੂਨੀਆਂ ਤੋਂ ਬਚ ਜਾਂਗੇ। ਨਹੀਂ ਕੋਈ ਕੋਈ ਵੀ ਗੁਰੂ ਪਿਆਰਿਓ ਕੋਈ ਹੀਲਾ ਨਹੀਂ ਹੈ ਕਿ ਅਸੀਂ ਜੂਨੀਆਂ ਤੋਂ ਬਚ ਜਾਈਏ। ਅਸੀਂ ਜਮਾਂ ਦੇ ਵੱਸ ਪਵਾਂਗੇ ਔਰ ਆਖਰੀ ਸਾਡਾ ਜਿਹੜਾ ਜੂਨੀਆਂ ਦੇ ਵਿੱਚ ਵਾਸਾ। ਹੁਣ ਕਿਹੜੀ ਜੂਨੀ ਮਿਲੇਗੀ, ਕਿਹੜੀ ਜੂਨੀ ਸਾਨੂੰ ਮਿਲੂਗੀ, ਉਹ ਸਾਡੀ ਸੋਚ ਦੇ ਉੱਤੇ ਨਿਰਭਰ ਕਰਦਾ ਹੈ, ਆਖਰੀ ਸਵਾਸਾਂ ਦੇ ਉੱਤੇ ਨਿਰਭਰ ਕਰਦਾ ਹੈ। ਕਿਵੇਂ ਗੁਰਬਾਣੀ ਕਹਿ ਰਹੀ ਹੈ, ਦਾਸ ਨਹੀਂ ਕਹਿ ਰਿਹਾ। ਜਿਹੜੇ ਸਾਡੇ ਭਗਤ ਜਨ ਨੇ ਭਾਈ ਤਰਲੋਚਨ ਜੀ, ਉਹਨਾਂ ਦਾ ਗੁਰਬਾਣੀ ਦੇ ਵਿੱਚ ਫਰਮਾਨ ਹੈ, ਅੰਤ ਕਾਲ। ਅੰਤ ਕਾਲ ਦਾ ਮਤਲਬ ਆਖਰੀ ਸਵਾਸ ਤੇ ਸਾਡੇ ਜਦੋਂ ਨਿਕਲਣਾ ਹੈ। ਅੰਤ ਕਾਲ ਜੋ ਲక్ష్ਮੀ ਸਿਮਰੇ, ਅੰਤ ਕਾਲ ਜੋ ਮੰਦਰ ਸਿਮਰੇ, ਅੰਤ ਕਾਲ ਜੋ ਇਸਤਰੀ ਸਿਮਰੇ। ਇਹ ਕੀ ਸੋਚ ਆ ਸਾਡੀ ਆਖਰੀ ਸਵਾਸਾਂ ਤੇ? ਇਹ ਸੋਚ ਕਿਹਨੂੰ ਆਉਂਦੀ ਹੈ ਗੁਰੂ ਪਿਆਰਿਓ? ਇਹ ਸੋਚ ਆਉਂਦੀ ਹੈ ਜਿਨ੍ਹਾਂ ਨੇ ਸੰਗਤ ਨਹੀਂ ਕੀਤੀ, ਜਿਹੜੇ ਗੁਰੂ ਨੂੰ ਭੁੱਲੀ ਬੈਠੇ ਨੇ। ਫਿਰ ਆਖਰੀ ਸਵਾਸ ਤੇ ਉਹਨਾਂ ਨੂੰ ਕਿਹਦੇ ਵਿੱਚ ਧਿਆਨ ਰਹੂਗਾ ਆਖਰੀ ਸਵਾਸ ਤੇ? ਕਿ ਮੈਂ ਕਿੱਡਾ ਸੋਹਣਾ ਮਕਾਨ ਬਣਾਇਆ, ਮੈਂ ਇੰਨੀ ਮਿਹਨਤ ਕੀਤੀ ਹੈ ਅਤੇ ਹੁਣ ਇਹ ਇਹਦਾ ਕੀ ਬਣੂਗਾ? ਜਾਂ ਸਾਡਾ ਪਰਿਵਾਰ ਯਾਦ ਕਰਵਾਉਂਦਾ ਕਿ ਲੈ ਹੁਣ ਸਾਡੇ ਪਿਓ ਨੇ ਇੰਨਾ ਸੋਹਣਾ ਮਿਹਨਤ ਕਰਕੇ ਘਰ ਬਣਾਇਆ, ਇਹਨੂੰ ਰਹਿਣ ਦਾ ਮੌਕਾ ਨਹੀਂ ਮਿਲ ਰਿਹਾ। ਜੇ ਸਾਡੀ ਸੁਰਤੀ ਮਾਇਆ ਦੇ ਵਿੱਚ ਰਹਿ ਗਈ, ਅੰਤ ਕਾਲ ਜੋ ਲక్ష్ਮੀ ਸਿਮਰੇ, ਕਿ ਮੈਂ ਇੰਨਾ ਪੈਸਾ ਇਕੱਠਾ ਕੀਤਾ, ਇਹਦਾ ਕੀ ਬਣੂਗਾ? ਫਿਰ ਉਹ ਕਿਹੜੀ ਜੂਨੇ ਜਾਣਗੇ? ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੈਂ ਜੋ ਨਰ ਮਰੇ।
ਸਰਪ ਜੂਨ ਬਲ ਬਲ ਉਤਾਰੇ। ਫਿਰ ਉਹ ਕਿੱਥੇ ਗਿਆ? ਸੱਪ ਦੀ ਜੂਨੀ ਗਿਆ। ਜੇ ਘਰ ਦੇ ਵਿੱਚ ਸੁਰਤੀ ਰਹਿ ਗਈ, ਫਿਰ ਕੀ ਬਣ ਗਿਆ? ਪ੍ਰੇਤ ਬਣ ਗਿਆ। ਜੇ ਅੰਤਕਾਲ ਜੋ ਇਸਤਰੀ ਸਿਮਰੇ, ਜੇ ਆਪਣੇ ਪਰਿਵਾਰ ਦੇ ਇਸਤਰੀ ਦੇ ਵਿੱਚ ਸੁਰਤੀ ਰਹਿ ਗਈ ਮੋਹ ਮੁਹੱਬਤ ਦੇ ਵਿੱਚ, ਤਾਂ ਗੁਰੂ ਪਿਆਰਿਓ ਫੇਰ ਵੀ ਜੂਨੀ ਚ ਗਿਆ ਉਹ। ਭਾਵ ਜੇ ਅਸੀਂ ਮਾਲਕ ਕਹਿ ਰਹੇ ਨੇ, ਭਾਈ ਤਰਲੋਚਨ ਜੀ ਫਰਮਾਪਨ ਫਰਮਾ ਰਹੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗ੍ਰੰਥ ਸਾਹਿਬ ਦੇ ਅੰਦਰ, ਅੰਤਕਾਲ ਜੋ ਨਰਾਇਣ ਸਿਮਰੇ, ਜੇ ਆਖਰੀ ਸਵਾਸ ਸਾਡਾ ਵਾਹਿਗੁਰੂ ਕਹਿ ਕੇ ਨਿਕਲ ਗਿਆ ਤਾਂ ਗੁਰੂ ਪਿਆਰੇ ਸਾਡੀ ਸੁਰਤ ਮਾਲਕ ਦੇ ਚਰਨਾਂ ਦੇ ਜੁੜ ਜਾਣੀ ਆ। ਆਓ ਗੁਰੂ ਪਿਆਰਿਓ, ਇੱਥੇ ਆਪਾਂ ਭੁੱਲਾਂ ਚੁੱਕਾਂ ਸਤਿਗੁਰਾਂ ਤੋਂ ਮਾਫੀ ਮੰਗੀਏ ਕਿ ਵਿਚਾਰਾਂ ਕਰਦੇ ਹੋਏ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਔਰ ਸੰਗਤ ਬਖਸ਼ਣਹਾਰਾ ਬਖਸ਼ ਦੇਣਾ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।